ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ European punjabi ਤਿੰਨ ਸੌ ਪੈਂਹਠ YouTube channel ਤੇ। ਇਸ ਚੈਨਲ ਤੇ ਮੈਂ ਤੁਹਾਨੂੰ ਰੋਜ਼ਾਨਾ ਖਬਰਾਂ ਦਿੰਦੀ ਹਾਂ ਇਟਲੀ ਦੀਆਂ। ਸੋ ਜੇ ਤੁਸੀਂ ਵੀ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਵੀ ਇਟਾਲੀਅਨ ਸਿੱਖਣਾ ਚਾਹੁੰਦੇ ਹੋ ਤਾਂ ਮੇਰੇ ਦੂਸਰੇ channel learn Italian with European Punjabi ਨੂੰ ਸਬਸਕ੍ਰਾਈਬ ਕਰੋ, ਲਿੰਕ ਉਹਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਸੋ ਆਓ ਅੱਜ ਦੀਆਂ ਖਬਰਾਂ ਵੱਲ ਵੱਧਦੇ ਹਾਂ। ਅੱਜ ਦੀ ਸਭ ਤੋਂ ਪਹਿਲੀ ਖਬਰ ਹੈਗੀ ਮਿਲਾਨ ਤੋਂ। ਮਿਲਾਨ ਦੇ ਇੱਕ ਬਾਰ ਦੇ ਵਿੱਚ ਬਵੰਜਾ ਸਾਲਾ ਵਿਅਕਤੀ ਦੇ ਵੱਲੋਂ ਤਿੰਨ ਲੋਕਾਂ ਨੂੰ ਚਾਕੂ ਮਾਰਿਆ ਗਿਆ। ਸੋ ਹੁਣ ਪੜ੍ਹਦੇ ਹਾਂ ਖਬਰ ਦੀ ਡਿਟੇਲ। ਮਿਲਾਨ ਦੇ ਲਾਰਗੋ ਇਲਾਕੇ ਦੇ ਵਿੱਚ ਮੰਗਲਵਾਰ ਦੀ ਸ਼ਾਮ ਨੂੰ ਇੱਕ ਹਮਲਾ ਵਾਪਰਿਆ, ਜਿਸ ਵਿੱਚ ਇੱਕ ਵਿਅਕਤੀ ਨੇ ਬਾਰ ਵਿੱਚ ਦਾਖਲ ਹੋ ਕੇ ਤਿੰਨ ਲੋਕਾਂ ਨੂੰ ਚਾਕੂ ਮਾਰ ਦਿੱਤਾ। ਜਿਹੜੀ ਇਹ ਘਟਨਾ ਸਾਢੇ ਸੱਤ ਵਜੇ ਸ਼ਾਮ ਦੇ ਲਗਭਗ ਹੋਈ ਸੀ। ਹਮਲਾਵਰ ਇੱਕ ਬਵੰਜਾ ਸਾਲਾ ਮਿਸਰੀ ਨਾਗਰਿਕ ਸੀ। ਪੁਲਿਸ ਰਿਪੋਰਟਾਂ ਦੇ ਮੁਤਾਬਿਕ ਹਮਲਾਵਰ ਨੇ ਸਭ ਤੋਂ ਪਹਿਲਾਂ ਉਸ ਬਾਰ ਦੇ ਮਾਲਕ ਤੇ ਹਮਲਾ ਕੀਤਾ ਤੇ ਫਿਰ ਉਸ ਬਾਰ ਮਾਲਕ ਦੇ ਭਤੀਜੇ ਤੇ ਹਮਲਾ ਕੀਤਾ ਤੇ ਉਹਨੇ ਜਿਹੜੇ ਉੱਥੇ ਕਸਟਮਰ ਬੈਠੇ ਸੀ ਉਸ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਬਣਾਇਆ ਵੀ ਨਿਸ਼ਾਨਾ। ਸੋ ਤਿੰਨ ਜ਼ਖਮੀ ਹਨ ਤੇ ਉਹਨਾਂ ਦੇ ਵਿੱਚ ਬਾਰ ਮਾਲਕ ਦੀ ਉਮਰ ਹੈਗੀ ਆ ਛਪੰਜਾ ਸਾਲ ਦੀ ਤੇ ਉਹਦੇ ਭਤੀਜੇ ਦੀ ਉਮਰ ਹੈਗੀ ਆ ਸੱਠ ਸਾਲ ਦੀ, ਤੇ ਉਹਨਾਂ ਦੇ ਵਿੱਚੋਂ ਇੱਕ ਗਾਹਕ ਜਿਹੜਾ ਕਸਟਮਰ ਸੀਗਾ ਜਿੱਤੇ ਉਹਨੇ ਹਮਲਾ ਕੀਤਾ ਉਸ ਦੀ ਉਮਰ ਬਾਈ ਸਾਲ ਦੀ ਦੱਸੀ ਜਾ ਰਹੀ ਆ। ਤਿੰਨੇ ਹੀ ਲੋਕਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਆ ਤੇ ਜਿਹਨੇ ਹਮਲਾ ਕੀਤਾ ਸੀਗਾ ਉਹਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਤੇ ਉਸ ਨੂੰ ਵੀ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਹੈ। ਤੇ ਹਮਲੇ ਤੋਂ ਤੁਰੰਤ ਬਾਅਦ ਕਹਿੰਦੇ ਉਹਨਾਂ ਨੇ ਇੱਕ ਸੌ ਬਾਰਾਂ ਐਮਰਜੈਂਸੀ ਕਾਲ ਕੀਤੀ ਸੀ। ਕਾਰਬਨੇਰੀ ਮੌਕੇ ਤੇ ਪਹੁੰਚ ਗਈ ਅਤੇ ਹਮਲਾਵਰ ਨੂੰ ਕਹਿੰਦੇ ਹੱਥਕੜੀਆਂ ਲਗਾ ਕੇ ਗ੍ਰਿਫਤਾਰ ਕਰ ਲਿਆ ਗਿਆ। ਚਾਕੂ ਵੀ ਪੁਲਿਸ ਨੇ ਜ਼ਬਤ ਕਰ ਲਿਆ ਜਿਸ ਨਾਲ ਉਸਨੇ ਇਹਨਾਂ ਤਿੰਨੇ ਲੋਕਾਂ ਤੇ ਹਮਲਾ ਕੀਤਾ ਸੀ। ਜਿਹੜਾ ਇਹ ਹਮਲਾ ਕਰਨ ਦਾ ਕਾਰਨ ਹਲੇ ਤੱਕ ਵੀ ਸਪਸ਼ਟ ਨਹੀਂ ਹੋਇਆ। ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਆ ਤੇ ਹਮਲਾਵਰ ਨੂੰ ਸਖਤ ਤੋਂ ਸਖਤ ਸਜ਼ਾ ਛੇਤੀ ਹੀ ਦਿੱਤੀ ਜਾਊਗੀ। ਸੋ ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਇਟਲੀ ਦੀ ਪ੍ਰਧਾਨ ਮੰਤਰੀ ਜੋਰਜਾ ਮਲੋਨੀ ਨੇ ਇਟਲੀ ਦੇ ਰਿਮਨੀ ਦੇ ਵਿੱਚ ਇੱਕ ਮੀਟਿੰਗ ਕੀਤੀ ਤੇ ਮੀਟਿੰਗ ਦੇ ਦੌਰਾਨ ਉਹਨਾਂ ਨੇ ਸਪਸ਼ਟ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਇਟਲੀ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਖਿਲਾਫ ਜਿਹੜੀ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ ਉਹ ਜਾਰੀ ਰਹੇਗੀ ਤੇ ਕੋਈ ਵੀ ਇਸ ਕਾਨੂੰਨ ਨੂੰ ਤੋੜ ਨਹੀਂ ਸਕਦਾ। ਸੋ ਜਿਹੜੇ ਵੀ ਲੋਕ ਇਟਲੀ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਕਰਦੇ ਆ, ਗਲਤ ਤਰੀਕੇ ਦੇ ਨਾਲ ਇਟਲੀ ਦੇ ਵਿੱਚ ਦਾਖਲ ਹੁੰਦੇ ਆ, ਇਟਲੀ ਦੀ ਸਰਕਾਰ ਨੇ ਸਕੰਜਾ ਕੱਸ ਦਿੱਤਾ ਆ ਤੇ ਕੋਈ ਵੀ ਕੋਈ ਵੀ ਇਟਲੀ ਦੇ ਵਿੱਚ ਆਉਣਾ ਚਾਹੁੰਦਾ ਆ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਇਟਲੀ ਦੇ ਵਿੱਚ ਨਾ ਆਓ, ਕਿਉਂਕਿ ਇਟਲੀ ਦੀ ਸਰਕਾਰ ਸਖਤ ਤੋਂ ਸਖਤ ਕਾਨੂੰਨ ਲੈ ਕੇ ਆ ਰਹੀ ਆ। ਸੋ ਸਾਰੇ ਜਣੇ ਆਪਦਾ ਖਿਆਲ ਰੱਖੋ। ਇਹ ਜਿਹੜੀ ਮੀਟਿੰਗ ਹੋਈ ਹੈਗੀ ਕੱਲ੍ਹ ਸਤਾਈ ਅਗਸਤ ਦੀ ਸੀ ਮੀਟਿੰਗ, ਇਹ ਰੋਮ ਦੇ ਰਿਮਨੀ ਦੇ ਵਿੱਚ ਇਟਲੀ ਦੀ ਪ੍ਰਧਾਨ ਮੰਤਰੀ ਨੇ ਮੀਟਿੰਗ ਦੇ ਦੌਰਾਨ ਕਾਨਫਰੰਸ ਦੇ ਵਿੱਚ ਇਹ ਸ਼ਬਦ ਕਹੇ। ਅਗਲੀ ਖਬਰ ਹੈਗੀ ਹੈ ਜੀ ਇਟਲੀ ਦੇ ਪਾਦਵਾ ਸ਼ਹਿਰ ਤੋਂ। ਇਟਲੀ ਦੇ ਪਾਦਵਾ ਦੇ ਖੇਤੀਬਾੜੀ ਧੋਖਾਧੜੀ ਦੇ ਇੱਕ ਵੱਡਾ ਕੇਸ ਦਰਜ ਕੀਤਾ ਗਿਆ ਹੈ ਤੇ ਪੁਲਿਸ ਨੇ ਖੇਤੀਬਾੜੀ ਦਾ ਜਿਹੜਾ ਕੇਸ ਦਰਜ ਕੀਤਾ, ਉਹਨਾਂ ਦੇ ਚਾਰ ਵਿਅਕਤੀਆਂ ਤੋਂ ਚਾਰ ਪੁਆਇੰਟ ਛਿਹੱਤਰ ਮਿਲੀਅਨ ਦੀ ਜਾਇਦਾਦ ਜ਼ਬਤ ਕਰ ਦਿੱਤੀ ਗਈ ਆ ਤੇ ਜਾਂਚ ਤੋਂ ਇਹ ਪਤਾ ਲੱਗਾ ਕਿ ਵਿਅਕਤੀ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਵੀਹ ਦੇ ਵਿਚਕਾਰ ਖੇਤੀਬਾੜੀ ਗਰੰਟੀ ਫੰਡ ਤੇ ਗੈਰ ਕਾਨੂੰਨੀ ਤੌਰ ਤੇ ਲਾਭ ਉਠਾ ਰਹੇ ਸੀ। ਇਹ ਧੋਖਾਧੜੀ ਪਾਦਵਾ ਅਤੇ ਪੈਰੂਜਾ ਪ੍ਰਾਂਤਾਂ ਦੇ ਵਿੱਚ ਛੇ ਕੰਪਨੀਆਂ ਦੇ ਮਾਲਕਾਂ ਦੇ ਨਾਲ ਸੰਬੰਧਿਤ ਸੀ ਤੇ ਦੋਸ਼ੀਆਂ ਨੇ ਨਕਲੀ ਕਿਸਾਨਾਂ ਅਤੇ ਫਰਜ਼ੀ ਕਾਰਪੋਰੇਟ ਰੇਲਵੇ ਵਰਤੇ ਤੇ ਜ਼ਮੀਨ ਤੇ ਜਾਅਲੀ ਪ੍ਰਬੰਧਕ ਨਾਲ ਯੂਰਪੀਅਨ ਫੰਡ ਦੇ ਵਿੱਚੋਂ ਆਪਣੇ ਹਿੱਸੇ ਵਿੱਚ ਲਿਆ। ਜ਼ਬਤ ਕੀਤੀ ਜਾਇਦਾਦ ਵਿੱਚ ਸ਼ੇਅਰ, ਬੀਮਾ ਪਾਲਿਸੀਆਂ, ਇਮਾਰਤ ਅਤੇ ਜ਼ਮੀਨ ਅਤੇ ਇੱਕ ਵਪਾਰਕ ਕੰਪਲੈਕਸ ਵੀ ਸ਼ਾਮਿਲ ਹੈ, ਜਿਸ ਦੀ ਕੀਮਤ ਕਰੀਬ ਤਿੰਨ ਪੁਆਇੰਟ ਤਿੰਨ ਮਿਲੀਅਨ ਯੂਰੋ ਅੰਦਾਜ਼ਨ ਕੀਤੀ ਗਈ ਆ। ਪਾਦਵਾ ਦੀ ਅਦਾਲਤ ਨੇ ਇਹਨਾਂ ਦੋਸ਼ੀਆਂ ਨੂੰ ਇੱਕ ਸਾਲ ਅੱਠ ਮਹੀਨੇ, ਦੋ ਸਾਲ ਅੱਠ ਮਹੀਨੇ ਦੀ ਸਜ਼ਾ ਸੁਣਾ ਦਿੱਤੀ ਹੈ। ਤੇ ਜਿਹੜੀ ਇਹ ਸਜ਼ਾ ਇਹ ਹੈ ਕਿ ਵੈਨਿਸ ਕੋਰਟ ਆਫ ਅਪੀਲ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਪੁਸ਼ਟੀ ਕੀਤੀ ਜਾ ਚੁੱਕੀ ਆ। ਅਗਲੀ ਖਬਰ ਹੈਗੀ ਹੈ ਜੀ ਸਰਦੇਨੀਆ ਤੋਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਕੂਲ ਦੁਬਾਰਾ ਮੁੜ ਤੋਂ ਖੁੱਲ੍ਹ ਰਹੇ ਆ, ਬੱਚਿਆਂ ਦੀ ਛੁੱਟੀਆਂ ਖਤਮ ਹੋ ਗਈਆਂ ਆ। ਸਰਦੇਨੀਆ ਕਿ ਇਟਲੀ ਦਾ ਇੱਕ ਟਾਪੂ ਆ। ਸਰਦੇਨੀਆ ਸਕੂਲ ਦੇ ਵਿੱਚ ਕਹਿੰਦੇ ਪ੍ਰਿੰਸੀਪਲ ਦੀ ਘਾਟ ਦੇਖੀ ਜਾ ਰਹੀ ਆ। ਸਰਦੇਨੀਆ ਇੱਕ ਟਾਪੂ ਜਿਸ ਦੇ ਵਿੱਚ ਚੌਵੀ ਸਕੂਲ ਆਉਂਦੇ ਆ ਤੇ ਇਹਨਾਂ ਸਕੂਲਾਂ ਦੇ ਵਿੱਚ ਕੋਈ ਵੀ ਪ੍ਰਿੰਸੀਪਲ ਨਹੀਂ ਹੈਗਾ, ਬਿਨਾਂ ਪ੍ਰਿੰਸੀਪਲ ਤੋਂ ਇਹ ਸਕੂਲ ਚੱਲ ਰਹੇ ਆ। ਸੋ ਇਹ ਸੀਗੀਆਂ ਅੱਜ ਦੀਆਂ ਖਬਰਾਂ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਰੋਜ਼ਾਨਾ ਖਬਰਾਂ ਦੇ ਲਈ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਟਿਕਟੋਕ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਫੋਲੋ ਕਰ ਲਓ। ਸਾਰਿਆਂ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਆ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣਾ ਚਾਹੁੰਦੇ ਹੋ, ਮੇਰੇ ਦੂਸਰੇ channel learn Italian with European Punjabi ਨੂੰ ਸਬਸਕ੍ਰਾਈਬ ਕਰੋ। ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।